ਬੰਦਾ ਤਾਂ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਉਹ ਢਾਹ ਲੱਗੀ ਗਿਰ ਜਾਊਗਾ। ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ।
ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ। ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ।
ਪਿਆਰੇ ਜੀ, ਇੱਕ ਦਿਨ ਗਿਰ ਜਾਊਗਾ। ਮੇਰੇ ਪਿਆਰੇ, ਇੱਕ ਦਿਨ ਗਿਰ ਜਾਊਗਾ।
ਪਿਆਰੇ ਜੀ, ਇੱਕ ਦਿਨ ਗਿਰ ਜਾਊਗਾ। ਪਿਆਰੇ ਜੀ, ਇੱਕ ਦਿਨ ਗਿਰ ਜਾਊਗਾ। ਪਿਆਰੇ ਜੀ, ਇੱਕ ਦਿਨ ਗਿਰ ਜਾਊਗਾ। ਪਿਆਰੇ ਜੀ, ਇੱਕ ਦਿਨ ਗਿਰ ਜਾਊਗਾ।
ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਇੱਕ ਦਿਨ ਗਿਰ ਜਾਊਗਾ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਇੱਕ ਦਿਨ ਗਿਰ ਜਾਊਗਾ।
ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਇੱਕ ਦਿਨ ਗਿਰ ਜਾਊਗਾ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਇੱਕ ਦਿਨ ਗਿਰ ਜਾਊਗਾ। ਕਿਨਾਰੇ ਵਾਲਾ ਰੁੱਖੜਾ, ਇੱਕ ਦਿਨ ਗਿਰ ਜਾਊਗਾ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਇੱਕ ਦਿਨ ਗਿਰ ਜਾਊਗਾ।
ਨਦੀ ਕਿਨਾਰੇ ਰੁੱਖੜਾ।
ਦੇ ਵਿੱਚ ਜੋਤਾਂ ਚੱਲਣਗੀਆਂ। ਗੁਰੂ ਜੀ ਕਹਿਣ ਲੱਗੇ, ਰੋਣਾ ਤਾਂ ਉਹਨਾਂ ਨੂੰ ਚਾਹੀਦਾ ਜਿਹੜੇ ਜੀਵਨ ਦੀ ਬਾਜੀ ਹਾਰ ਕੇ ਚਲੇ ਜਾਣ, ਮੇਰੇ ਪਿਤਾ ਜੀ ਤਾਂ ਜਿੱਤ ਕੇ ਗਏ ਨੇ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਕਹਿੰਦੇ, ਮੇਰੇ ਪਿਤਾ ਜੀ ਜੀਵਨ ਦੀ ਬਾਜੀ ਜਿੱਤ ਕੇ ਗਏ ਨੇ, ਹਾਰ ਕੇ ਨਹੀਂ ਗਏ। ਕਹਿੰਦੇ ਰੋਣਾ ਤਾਂ ਉਹਨਾਂ ਨੂੰ ਚਾਹੀਦਾ। ਭਗਤ ਕਬੀਰ ਜੀ ਕਹਿੰਦੇ, ਚੱਲੇ ਜੁਆਰੀ ਦੋਏ ਹੱਥ ਚਾਰ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨਾਲੇ ਇਕੱਲੇ ਇਕੱਲੇ ਨੂੰ ਫੜ ਕੇ ਬਿਠਾ ਰਹੇ ਨੇ, ਬਿਰਲਾਪ ਕਰਦੀਆਂ ਸੰਗਤਾਂ। ਮਹਾਰਾਜ ਜੀ ਕਹਿੰਦੇ ਲੋਕ ਉਹਨਾਂ ਨੂੰ ਰੋਂਦੇ ਨੇ, ਕਿਹਨਾਂ ਨੂੰ? ਚੱਲਿਆ ਜੁਆਰੀਆ ਤੂੰ ਦੋਵੇਂ ਹੱਥ ਝਾੜ ਕੇ, ਚੱਲਿਆ ਜੁਆਰੀਆ ਤੂੰ ਜੀਵਨ ਬਾਜੀ ਹਾਰ ਕੇ।
ਚੱਲਿਆ ਜੁਆਰੀਆ ਤੂੰ
ਜੀਵਨ ਬਾਜੀ
ਝਾੜ ਕੇ, ਚੱਲਿਆ ਜੁਆਰੀਆ ਤੂੰ ਦੋਵੇਂ ਹੱਥ ਝਾੜ ਕੇ। ਚੱਲਿਆ ਜੁਆਰੀਆ ਤੂੰ ਦੋਵੇਂ ਹੱਥ ਝਾੜ ਕੇ, ਚੱਲਿਆ ਜੁਆਰੀਆ ਤੂੰ ਦੋਵੇਂ ਹੱਥ ਝਾੜ ਕੇ।
ਤੂੰ ਦੋਵੇਂ ਹੱਥ ਝਾੜ ਕੇ, ਜੀਵਨ ਬਾਜੀ ਹਾਰ ਕੇ, ਜੀਵਨ ਬਾਜੀ ਹਾਰ ਕੇ, ਜੀਵਨ ਬਾਜੀ ਹਾਰ ਕੇ।
ਜੀਵਨ ਬਾਜੀ ਹਾਰ ਕੇ, ਜੀਵਨ ਬਾਜੀ ਹਾਰ ਕੇ, ਓ ਜੀਵਨ ਬਾਜੀ ਹਾਰ ਕੇ, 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 ਜੀਵਨ ਬਾਜੀ ਹਾਰ ਕੇ।
ਚੱਲਿਆ ਜੁਆਰੀਆ ਤੂੰ ਜੀਵਨ ਬਾਜੀ ਹਾਰ ਕੇ, ਚੱਲਿਆ ਜੁਆਰੀਆ ਤੂੰ ਜੀਵਨ ਬਾਜੀ ਹਾਰ ਕੇ।
ਚੱਲਿਆ ਜੁਆਰੀਆ ਤੂੰ ਜੀਵਨ ਬਾਜੀ ਹਾਰ ਕੇ, ਚੱਲਿਆ ਜੁਆਰੀਆ ਤੂੰ ਜੀਵਨ ਬਾਜੀ ਹਾਰ ਕੇ।
ਚੱਲਿਆ ਜਵਾਰੀਆ ਤੂੰ ਜੀਵਨ ਬਾਜੀ ਹਾਰ ਕੇ। ਚੱਲਿਆ ਜਵਾਰੀਆ ਤੂੰ ਜੀਵਨ ਬਾਜੀ ਹਾਰ ਕੇ।
ਜੀ ਕਹਿੰਦੇ ਚੱਲੇ ਜੁਆਰੀ।
ਧਨ ਸੀ, ਬਹੁਤ ਕੁਝ ਸੀ, ਪਰ ਅੱਜ ਦੇਖ ਲਓ, ਜਗ੍ਹਾ ਉਹਦੀ ਹੈ ਪਰ ਉਹਦਾ ਨਾਂ ਨਹੀਂ ਲਿਆ ਜਾਂਦਾ ਹੈ। ਜੇ ਨਾਂ ਲੈਂਦੇ ਵੀ ਨੇ ਤਾਂ ਕੀ ਕਹਿੰਦੇ ਨੇ ਗੁਰੂ ਰਾਮਦਾਸ ਮਹਾਰਾਜ ਜੀ? ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਦੇਖੋ ਜਿਹੜਾ ਨਾ ਹਰਨਾਕਸ਼ ਦੁਸ਼ਟ ਕਿੰਨਾ ਭੈੜਾ ਸ਼ਬਦ ਹੈ। ਜੇ ਤੁਸੀਂ ਕਿਸੇ ਮਨੁੱਖ ਨੂੰ ਦੁਸ਼ਟ ਬੰਦਾ ਕਹਿ ਕੇ ਉਹਦੇ ਮੂਹਰੇ ਦੁਸ਼ਟ ਲਾ ਕੇ ਪਿੱਛੋਂ ਉਹਦਾ ਨਾਂ ਲੈ ਕੇ ਬੁਲਾਓ ਨਾ, ਦੇਖੋ ਕੀ ਕੁਝ ਹੋ ਜਾਊਗਾ। ਡਾਂਗ ਸੋਟਾ ਖੜਕ ਜਾਊਗਾ, ਕੋਰਟ ਕਚਹਿਰੀ ਵਿੱਚ ਚਲਿਆ ਜਾਊਗਾ ਮਾਮਲਾ, ਉਦੋਂ ਬਾਅਦ ਫਿਰ ਉਹ ਜੇਲ੍ਹ ਤੱਕਰ ਵੀ ਜਾਣਾ ਪੈ ਜਾਂਦਾ ਹੈ। ਮਹਾਰਾਜ ਜੀ ਕਹਿੰਦੇ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ ਪਿਤਾ ਨੇ ਕਹਿ ਦਿੱਤਾ, ਹਰਨਾਕਸ਼ ਦੁਸ਼ਟ ਹਰ ਮਾਰਿਆ, ਹਰੀ ਨੇ ਮਾਰਿਆ, ਪਰਮਾਤਮਾ ਨੇ ਮਾਰਿਆ, ਪ੍ਰਹਿਲਾਦ ਤਰਾਇਆ। ਕਹਿਣ ਲੱਗੇ, ਜਦੋਂ ਸਾਰੀ ਵਾਰਤਾਲਾਪ ਇਹ ਫਿਰ ਦੱਸ ਰਹੇ ਨੇ, ਵਕਤ ਅਖੀਰ ਫਿਰ ਧੰਨ ਬਾਬਾ ਬੁੱਢਾ ਜੀ ਨੂੰ ਬੇਨਤੀ ਕਰੀ ਗੁਰੂ ਹਰਗੋਬਿੰਦ ਮਹਾਰਾਜ, ਜਿਹੜੇ ਸਾਡੇ ਪਿਤਾ ਨੇ ਗੁਰਬਾਣੀ ਇਕੱਤਰ ਕਰੀ, ਪੋਥੀਆਂ ਦੇ ਰੂਪ ਦੇ ਵਿੱਚ ਇਕੱਤਰ ਕਰੀ, ਤੇ ਉਸ ਬਾਣੀ ਦਾ ਫਿਰ ਤੁਸੀਂ ਆਰੰਭ ਕਰ ਦਿਓ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਓ, ਤਿਆਰੀ ਕਰੋ, ਤਿਆਰੀ ਕਰਕੇ ਤੇ ਫਿਰ ਤੁਸੀਂ ਬਾਣੀ ਦਾ ਆਰੰਭ ਕਰ ਦਿਓ। ਕੀ? ਸਹਿਜ ਪਾਠ, ਸਹਿਜ ਭਾਵ ਟਿਕਾ ਦੇ ਵਿੱਚ ਹੌਲੀ ਹੌਲੀ ਬਾਣੀ ਪੜ੍ਹਨੀ। ਤੇ ਸਹਿਜ ਪਾਠ ਸਭ ਤੋਂ ਪਹਿਲਾਂ ਫਿਰ ਧੰਨ ਬਾਬਾ ਬੁੱਢਾ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਦੀ ਯਾਦ ਦੇ ਵਿੱਚ ਆਰੰਭ ਕੀਤਾ। ਜਦੋਂ ਬਾਬਾ ਬੁੱਢਾ ਜੀ ਪਾਠ ਕਰਦੇ ਨੇ ਨਾ, ਫਿਰ ਸਾਰੀ ਸੰਗਤ, ਕਿਉਂ? ਕਿਉਂਕਿ ਧਲਾਸਾ ਆ ਜਾਂਦਾ। ਜੇ ਬਾਣੀ ਕੋਲੇ ਬੈਠਾਂਗੇ, ਬਾਣੀ ਦਾ ਅੱਖਰ ਕੰਨ ਵਿੱਚ ਪਊਗਾ, ਤੇ ਫਿਰ ਜਿਹੜਾ ਮਹਾਰਾਜ ਜੀ ਕਹਿੰਦੇ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ, ਫਿਰ ਉਹ ਰੋਣਾ ਧੋਣਾ ਜਿਹੜਾ ਉਹ ਸਮਾਪਤ ਹੋ ਜਾਂਦਾ ਹੈ। ਇਸ ਕਰਕੇ ਫਿਰ ਧੰਨ ਬਾਬਾ ਬੁੱਢਾ ਜੀ ਨੇ ਸਭ ਤੋਂ ਪਹਿਲਾਂ ਸ੍ਰੀ ਸਹਿਜ ਪਾਠ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਹਾਰਾਜ ਜੀ ਨੇ ਆਪ ਕਰਵਾਇਆ ਗੁਰੂ ਅਰਜਨ ਦੇਵ ਮਹਾਰਾਜ ਦੀ ਪਾਵਨ ਪਵਿੱਤਰ ਯਾਦ ਦੇ ਵਿੱਚ। ਸਹਿਜ ਪਾਠਾਂ ਦੇ ਭੋਗ ਪਏ, ਬਹੁਤ ਸੰਗਤ ਆਈ, ਬਹੁਤ ਜ਼ਿਆਦਾ ਵੱਡਾ ਇਕੱਠ ਹੋਇਆ। ਫਿਰ ਸੰਗਤ ਨੇ ਫੈਸਲਾ ਕੀਤਾ ਵੀ ਛੇਵਾਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਸੀ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ, ਗੁਰੂ ਅਰਜਨ ਦੀ ਕਾਇਆ ਪਲਟ ਕੇ, ਮੂਰਤ ਹਰਗੋਬਿੰਦ ਸਵਾਰੀ। ਹੁਣ ਇਹ ਛੇਵੇਂ ਗੁਰੂ ਨਾਨਕ ਨੇ ਅੱਗੇ ਤਖਤਾਂ ਤੇ ਬਿਠਾ ਕੇ ਉਸੇ ਤਰ੍ਹਾਂ ਸਭ ਕੁਝ ਲਿਆਂਦਾ ਗਿਆ। ਸਭ ਕੁਝ ਲਿਆ ਕੇ ਸੇਲੀ ਟੋਪੀ ਦੀ ਰਸਮ ਬਾਬਾ ਬੁੱਢਾ ਜੀ, ਕਿਉਂਕਿ ਪੰਜ ਗੁਰੂਆਂ ਨੂੰ ਗੁਰਤਾ ਗੱਦੀ ਦਾ ਤਿਲਕ ਧੰਨ ਬਾਬਾ ਬੁੱਢਾ ਜੀ ਨੇ ਦਿੱਤਾ।
ਧੰਨ ਬਾਬਾ ਬੁੱਢਾ ਜੀ ਜਿਸ ਵਕਤ ਉਹ ਸਾਰਾ ਸਮਾਨ ਲਿਆਏ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜੀ ਹੁਣ ਮਾਲਾ ਦੇ ਨਾਲ ਨਾਮ ਨਹੀਂ ਜਪਣ ਦਿੰਦੇ। ਮੇਰੇ ਪਿਤਾ ਨੇ ਮਾਲਾ ਦੇ ਨਾਲ ਨਾਮ ਜਪਿਆ, ਬੈਠ ਕੇ ਚੌਕੜਾ ਲਾਇਆ ਮੇਰੇ ਪਿਤਾ ਨੇ, ਪਰ ਉਹ ਇਹੋ ਜਿਹੇ ਮੂਰਖ ਲੋਕ ਸਨ ਜਿਨ੍ਹਾਂ ਨੇ ਮੇਰੇ ਪਿਤਾ ਨੂੰ ਨਾਮ ਜਪਣ ਤੋਂ ਜਿਹੜਾ ਉਹ ਰੋਕਿਆ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜੀ ਹੁਣ ਇਸ ਚੀਜ਼ ਦੀ ਲੋੜ ਨਹੀਂ, ਮਾਲਾ ਦੇ ਨਾਲ ਮਾਲਾ ਨੂੰ ਬਚਾਉਣ ਵਾਸਤੇ ਹੁਣ ਨਾਲ ਨਾਲ ਜਿਹੜਾ ਨਾ ਉਹ ਤਲਵਾਰ ਦੀ ਬਖਸ਼ਿਸ਼ ਕਰ ਦਿਓ। ਮਾਲਾ ਦੀ ਬਾੜ ਕਰਨ ਵਾਸਤੇ ਹੁਣ ਤਲਵਾਰ ਦੀ ਲੋੜ ਹੈ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਨੱਥਾ ਤੇ ਅਬਦੁੱਲਾ ਦੋ ਢਾਡੀ ਹੋਏ। ਢਾਡੀ ਜਿਹੜੀ ਪਰੰਪਰਾ ਹੈ ਇਹ ਗੁਰੂ ਹਰਗੋਬਿੰਦ ਮਹਾਰਾਜ ਤੋਂ ਚੱਲੀ। ਕੀਰਤਨ ਦੀ ਪਰੰਪਰਾ ਗੁਰੂ ਨਾਨਕ ਦੇਵ ਮਹਾਰਾਜ ਤੋਂ ਚੱਲੀ। ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨੇ ਕੀਰਤਨ ਦੀ ਆਰੰਭਤਾ ਗੁਰੂ ਨਾਨਕ ਦੇਵ ਦੇ ਜੀਵਨ ਕਾਲ ਦੇ ਵਿੱਚ ਸ਼ੁਰੂ ਹੋ ਗਈ। ਢਾਡੀ ਪਰੰਪਰਾ ਫਿਰ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਮੇਂ ਤੋਂ ਸ਼ੁਰੂ ਹੋ ਗਈ। ਢਾਡੀ ਨੱਥਾ ਤੇ ਅਬਦੁੱਲਾ ਮਹਾਰਾਜ ਦੇ ਕੋਲ ਬੈਠੇ ਸੀ। ਬਾਬਾ ਜੀ ਹੁਣ ਕਿਰਪਾ ਕਰੋ, ਹੁਣ ਜਿਹੜਾ ਇਹ ਬੈਰੀ ਦਲ ਹੈ ਨਾ, ਇਹ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਚਾਰਨ ਕੀਤਾ ਸੀ, ਚੂਕਾਰ ਅੱਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸਤ। ਬਾਬਾ ਜੀ ਹੁਣ ਲੋਕ ਹੱਥ ਬੰਨਿਆਂ ਤੋਂ ਨਹੀਂ ਮੰਨਦੇ, ਹੁਣ ਫਿਰ ਤਲਵਾਰ ਉਠਾਉਣੀ ਜਾਇਜ਼ ਹੈ। ਚਲੋ ਆਓ, ਜਿਹੜਾ ਵੀ ਵਾਰਤਾਲਾਪ ਹੋਇਆ, ਦੋ ਤਲਵਾਰਾਂ ਮਹਾਰਾਜ ਜੀ ਸੱਜੇ ਤੇ ਖੱਬੇ ਪਾਈਆਂ ਗਈਆਂ, ਬਾਬਾ ਬੁੱਢਾ ਜੀ ਨੇ ਪਾਈਆਂ, ਢਾਡੀ ਨੱਥੇ ਤੇ ਅਬਦੁੱਲੇ ਨੇ। ਜੋ ਮਹਾਰਾਜ ਦੇ ਖੁਸ਼ੀ ਦੇ ਵਿੱਚ ਦੋ ਵਾਰ ਉਚਾਰਨ ਕਰਿਓ, ਕੱਲ੍ਹ ਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਸਾਰੇ ਜੁੜਿਓ ਆਨੰਦ ਸਾਹਿਬ ਦੀ ਬਾਣੀ ਚ ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਜੀ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਪਾਇਆ।
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਗਾਵੋ ਤੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਕਰਤਾ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਵਡ ਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਐ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅਨਹਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।